ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ Kawar batth PIGEON। ਤੇ ਜਿੱਦਾਂ ਕਿ ਜੀ ਅੱਜ ਇੱਥੇ ਸਾਰੇ ਵੀਰ ਆਪਣੇ ਵੇਖ ਲਓ ਜੀ, ਇਹ ਤੇ ਸਾਡੇ ਬੜੇ ਮਾਣਯੋਗ, ਸਤਿਕਾਰਯੋਗ ਤੇ ਆਨ ਬਾਨ ਸ਼ਾਨ ਸਾਡੇ ਗਰੁੱਪ ਦੀ, ਠੀਕ ਹੈ ਜੀ, ਸਾਡੇ ਪ੍ਰਦੀਪ ਵੀਰ ਜੀ ਹੋਣੀ, ਠੀਕ ਹੈ ਜੀ, ਤੇ ਨਾਲ ਸਾਡੇ ਜੀ ਇੱਧਰ ਬਬਲੂ ਉਸਤਾਦ ਜੀ ਹੋਣੀ ਛੀਨਾ ਗਰੁੱਪ ਤੋਂ, ਨਾਲ ਸਾਡੇ ਅਵਤਾਰ ਵੀਰ ਜੀ ਹੋਣੀ, ਠੀਕ ਹੈ ਜੀ, ਨਾਲ ਸਾਡੇ ਰਾਜੂ ਉਸਤਾਦ ਜੀ ਹੋਣੀ ਕੁਲਫੀਆਂ ਵਾਲੇ, ਨਾਲ ਹੀ ਸਾਡੇ ਛੀਨਾ ਗਰੁੱਪ ਤੋਂ ਜੀ ਭੋਲੂ ਭਾਜੀ ਹੋਣੀ, ਭੋਲੂ ਵੀਰ ਜੀ ਹੋਣੀ, ਸਾਡੇ ਭੋਲੂ ਵੀਰ ਜੀ ਹੋਣੀ। ਆਹ ਅੱਜ ਦੇ ਸਾਡੇ ਮੁੱਖ ਮਹਿਮਾਨ ਜੀ, ਜਿਹੜੇ ਸ਼ਾਗਿਰਦ ਹੋਏ ਅੱਜ ਭੋਲੂ ਵੀਰ ਜੀ ਹੋਣਾਂ ਦੇ। ਪਰਮਾਤਮਾ ਗਾਂਹ ਵਧੀਆ ਸ਼ੌਂਕ ਕਰਾਵੇ ਜੀ, ਠੀਕ ਹੈ ਜੀ, ਇਹਨਾਂ ਦਾ। ਸਾਡੇ ਅਵਤਾਰ ਵੀਰ ਜੀ ਹੋਣੀ ਅਮਰਕੋਟ ਤੋਂ ਆਏ ਆ ਜੀ, ਅਕਸਰ ਤੁਸੀਂ ਵੀਡੀਓ ਵੇਖੀਆਂ ਹੋਣੀਆਂ ਵਾ, ਠੀਕ ਆ। ਤੇ ਆਪਣੇ ਨਿਸ਼ਾਨ ਵੀਰ ਜੀ ਹੋਣੀ ਆ, ਠੀਕ ਹੈ ਜੀ। ਇੱਧਰ ਆਪਣੇ ਫੌਜੀ ਸਾਹਿਬ ਆ ਤੇ ਇਹ ਸਭ ਦੀ ਮੌਜੂਦਗੀ ਦੇ ਵਿੱਚ ਜੀ, ਜਿੱਦਾਂ ਕਿ ਸਭ ਨੂੰ ਪਤਾ ਹੀ ਆ, ਨਾਲ ਸਾਡੇ ਬਾਬਾ ਵੀਰ ਜੀ ਹੋਣੀ, ਕਰਤਾ ਧਰਤਾ ਸਾਡੀ ਛੱਤ ਦੇ, ਅਗਲੇ ਬੰਨੇ ਹੈਪੀ ਵੀਰ ਜੀ ਹੋਣੀ ਆ, ਠੀਕ ਹੈ ਜੀ। ਤੇ ਅੱਸੂ ਦੀ ਅਨਾਊਂਸਮੈਂਟ ਜਿਹੜੀ ਆ, ਹਰ ਸੀਜ਼ਨ ਸਭ ਨੂੰ ਪਤਾ ਵਾ ਵੀ ਅੱਸੂ ਦਾ ਕੱਪ ਜਿਹੜਾ ਉੱਡਦਾ ਵਾ ਛੀਨਾ ਗਰੁੱਪ ਵੱਲੋਂ, ਹਰੇਕ ਸਾਲ ਅਨਾਊਂਸਮੈਂਟ ਹੁੰਦਾ ਵਾ। ਤੇ ਅੱਜ ਇੱਥੇ ਸਾਰੇ ਇਕੱਠੇ ਹੋਏ ਸੀ ਤੇ ਅੱਜ ਸਲਾਹ ਬਣੀ ਆ ਕਿ ਅਨਾਊਂਸਮੈਂਟ ਕਰ ਦਈਏ, ਠੀਕ ਹੈ ਜੀ। ਤੇ ਖੁਸ਼ੀ ਦਾ ਮੌਕਾ ਸੀ ਤੇ ਅਸੀਂ ਕਿਹਾ ਚਲੋ ਕੋਈ ਨਹੀਂ, ਸੋਨੇ ਤੇ ਸੁਹਾਗਾ ਹੋ ਜੇ, ਠੀਕ ਹੈ ਜੀ। ਆ ਜੀ ਸਾਡੇ ਸੁਖਰਾਜ ਵੀਰ ਜੀ ਹੋਣੀ ਆ ਜੀ, ਇਹ ਵੀ ਨਾਲ ਹੀ ਅਮਰਕੋਟੋਂ ਆਏ ਆ, ਠੀਕ ਹੈ ਜੀ, ਸਾਡੇ ਵੱਡੇ ਵੀਰ ਜੀ ਹੋਣੀ। ਤੇ ਹਰ ਸਾਲ ਜਿੱਦਾਂ ਕੱਪ ਹੁੰਦਾ ਵਾ ਅੱਸੂ ਦਾ, ਠੀਕ ਹੈ ਜੀ, ਤੇ ਛੀਨਾ ਗਰੁੱਪ ਵੱਲੋਂ ਕਰਾਇਆ ਜਾ ਰਿਹਾ, ਨਾਲ ਬਬਲੂ ਉਸਤਾਦ ਜੀ ਹੋਣੀ ਆ ਸਾਡੇ ਤੇ ਨਾਲ ਹੀ ਅਵਤਾਰ ਭਾਜੀ ਹੋਣੀ ਆ। ਸਤਿ ਸ਼੍ਰੀ ਅਕਾਲ ਅਵਤਾਰ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਵਧੀਆ।
ਅਵਤਾਰ ਭਾਈ, ਅੱਸੂ ਦਾ ਸ਼ੌਂਕ ਐਰਕੀ ਹੋਏਗਾ, ਜਿੱਦਾਂ ਹਰ ਸਾਲ ਤੁਸੀਂ ਅਨਾਊਂਸਮੈਂਟ ਕਰਦੇ ਜੋ, ਹਰ ਸੀਜ਼ਨ ਨਵੇਂ ਖਿਡਾਰੀਆਂ ਨੂੰ ਵੀ ਉਪਰਾਲਾ ਮਿਲਦਾ ਵਾ, ਐਰਕੀ 2024 ਦਾ ਅੱਸੂ ਉੱਡੇਗਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ। ਜਿਸ ਤਰ੍ਹਾਂ ਹਰ ਸਾਲ 6 ਸਾਲਾਂ ਤੋਂ ਉੱਡਦਾ ਆ ਰਿਹਾ ਹੈ, ਐਰਕੀ ਸੱਤਵਾਂ ਸਾਲ ਆ ਤੇ ਹਰ ਸਾਲ ਦੀ ਤਰ੍ਹਾਂ ਐਰਕੀ ਵੀ ਉੱਡੇਗਾ।
ਠੀਕ ਹੈ ਜੀ।
ਤੇ ਚਲੋ ਪਿਛਲੇ ਸਾਲ ਥੋੜ੍ਹਾ ਜਿਹਾ ਮੌਸਮ ਖਰਾਬ ਹੋਣ ਕਰਕੇ ਥੋੜ੍ਹੇ ਜਿਹੇ ਖਿਡਾਰੀਆਂ ਨੂੰ ਮੁਸ਼ਕਲ ਆ ਗਈ ਸੀ, ਪਰ ਐਰਕੀ ਵੇਖ ਲਿੱਤਾ ਜਾਏਗਾ ਵੀ ਪਹਿਲਾਂ ਜਿਸ ਤਰ੍ਹਾਂ ਜੇ ਕੋਈ ਮੌਸਮ ਖਰਾਬ ਹੋਇਆ ਤੇ ਦਿਨ ਵਾਰ ਅੱਗੇ ਪਿੱਛੇ ਕਰ ਦਿੱਤਾ ਜਾਏ।
ਕਹਿਣ ਦਾ ਮਤਲਬ ਮੌਕੇ ਦੇ ਡਿਸੀਜਨ ਲਓਗੇ?
ਹਾਂਜੀ ਹਾਂਜੀ।
ਲਓ ਭਾਈ, ਮੌਕੇ ਦੇ ਡਿਸੀਜਨ ਲਿਆ ਜਾਏਗਾ।
ਬਾਕੀ ਪਹਿਲੇ ਜੇਠ ਦੇ, ਉਹ ਸੌਰੀ, ਅੱਸੂ ਦੇ ਪਹਿਲੇ ਐਤਵਾਰ ਉੱਡਦਾ ਵਾ, ਉਸ ਤਰ੍ਹਾਂ ਹੀ ਆਪਾਂ ਤਰੀਕ ਰੱਖਾਂਗੇ ਅੱਸੂ ਦੇ ਪਹਿਲੇ ਐਤਵਾਰ ਦੀ। ਬਾਕੀ ਜੇ ਦਿਨ ਖਰਾਬ ਆ ਤੇ ਫਿਰ ਅੱਗੇ ਪਿੱਛੇ ਕੀਤਾ ਜਾ ਸਕਦਾ ਵਾ।
ਠੀਕ ਹੈ ਜੀ। ਤੇ ਆ ਯਾਰ ਹੁਣ ਬਾਹਰ ਜਾਈਏ, ਲੋ ਲਾ ਬੜੀ ਵਗਣ ਡਈ ਆ, ਐਰਕੀ ਧੰਨ ਧੰਨ ਕਰਾਤੀ ਸਾਰੀ ਗਰਮੀ ਨੇ।
ਬਹੁਤ ਜ਼ਿਆਦਾ, ਸਾਰਿਆਂ ਦੇ ਨਾਲ ਹੀ ਆ ਫਿਰ।
ਗਰਮੀ ਦੇ ਵਿੱਚ ਉਸਤਾਦ ਜੀ ਇਹ ਕਬੂਤਰ ਕੰਮ ਆਉਂਦੇ ਜਾਂ ਉਸਤਾਦੀਆਂ ਕੰਮ ਆਉਂਦੀਆਂ, ਫਨਕਾਰੀਆਂ?
ਸਾਰਾ ਕੁਝ ਹੀ ਕੰਮ ਆਉਂਦਾ ਵਾ, ਕਬੂਤਰ ਵੀ ਚੰਗਾ ਚਾਹੀਦਾ ਤੇ ਉਸਤਾਦ ਵੀ ਮਗਰ ਚੰਗਾ ਚਾਹੀਦਾ।
12-1 ਵਜੇ ਤੋਂ ਬਾਅਦ ਕਬੂਤਰ ਭਿੜਦਾ ਉੱਤੇ ਕਿ ਜਾਂ ਦਾਣਾ ਪਾਣੀ ਭਿੜਦਾ?
ਤੁਹਾਨੂੰ ਦੱਸਿਆ ਵੀ ਕਬੂਤਰ ਵੀ ਚੰਗਾ ਹੋਵੇ ਤੇ ਹੱਥ ਵੀ ਮਗਰ ਚੰਗਾ ਹੋਵੇ ਤੇ ਕਬੂਤਰ ਆਪੇ ਖਲੋਣਾ ਹੀ ਖਲੋਣਾ ਉੱਪਰ।
ਕਈ ਕਬੂਤਰ ਉਸਤਾਦ ਜੀ 9-10 ਵਜੇ ਬਹਿੰਦੇ ਆ ਤੇ ਉਹ ਆ ਕੇ ਵਿਛ ਜਾਂਦੇ ਆ। ਕਈ ਪਿਛਲੇ ਘਰਾਂ 'ਚ ਵੀ ਬਹਿੰਦੇ ਆ, ਉਹ ਬਿਲਕੁਲ ਪਰਫੈਕਟ ਬਹਿੰਦੇ ਆ।
ਕਬੂਤਰ ਜੇ ਤੇ ਡੋਬ 'ਚ ਚੱਲ ਜੇ ਚੰਗੀ ਤਰ੍ਹਾਂ, ਆਪਣੀ ਗਹਿਰਾਈ 'ਚ ਚੱਲ ਜੇ, ਉਹ ਤੇ ਫਿਰ ਸਹੀ ਬਹੇਗਾ ਕਬੂਤਰ। ਜਿਹੜਾ ਚਮਕੌਰ 'ਚ ਕਬੂਤਰ ਰਹਿ ਜਾਂਦਾ, ਫਿਰ ਉਹਦੇ ਜ਼ੋਰ ਤੇ ਲੱਗ ਜਾਂਦਾ।
ਗਹਿਰਾਈ ਦੇ ਵਿੱਚ ਮਤਲਬ ਜ਼ਿਆਦੀ ਗਹਿਰਾਈ ਕਰ ਜੇ। ਤੇ ਕਈ ਵੀਰ ਤੇ ਇਹ ਕਹਿੰਦੇ ਆ ਵੀ 1 2 3 ਸ਼ੂ, ਅੰਦਰ ਗਿਆ, ਮੁੜ ਕੇ ਉਹ ਕਹਿੰਦੇ ਆਉਣਾ ਹੀ ਨਹੀਂ ਇਹਨੇ।
ਆਪੋ ਆਪਣੀ ਸੰਭਾਲ ਹੁੰਦੀ ਹੈ ਜੀ।
ਸਲੂਟ ਹੈ ਭਾਈ, ਇੱਥੇ ਆ ਕੇ ਗੱਲ ਮੁੱਕਦੀ ਹੈ ਜੀ। ਬਿਲਕੁਲ ਜੀ, ਆਪੋ ਆਪਣੀ ਸੋਚਣੀ ਆ। ਕਈ ਵੀਰ ਕਹਿ ਦਿੰਦੇ ਆ, ਲਓ ਜੀ ਇਹਨਾਂ ਨੂੰ ਗੋਲੀ ਮੋਟੀ ਲੱਗੀ ਆ, ਜਿਹੜੇ 1 2 3 ਹੋ ਗਏ ਹਨਾ। ਨਾਲ ਹੀ ਸਾਡੇ ਬਬਲੂ ਉਸਤਾਦ ਜੀ ਹੋਣੀ ਆ। ਸਤਿ ਸ਼੍ਰੀ ਅਕਾਲ ਬਬਲੂ ਉਸਤਾਦ ਜੀ। ਪਹਿਲਾਂ ਤੇ ਮੁਬਾਰਕਾਂ ਜੀ ਵੀ ਅੱਜ ਪਾਰਟੀ 'ਚ ਵਾਧਾ ਹੋਇਆ, ਠੀਕ ਹੈ ਜੀ। ਸਾਡੇ ਸਤਨਾਮ ਵੀਰ ਜੀ ਹੋਣੀ ਸ਼ਾਗਿਰਦ ਹੋਏ ਆ ਤੇ ਸਾਰੇ ਆਲ ਛੀਨਾ ਗਰੁੱਪ ਦੇ ਜਿੰਨੇ ਵੀ ਮੈਂਬਰਸ ਆ, ਵੱਡੇ ਉਸਤਾਦ ਜੀ ਹੋਣੀ, ਸਾਰਿਆਂ ਨੂੰ ਮੁਬਾਰਕਾਂ ਜੀ। ਤੇ ਉਸਤਾਦ ਜੀ, ਕਿੱਦਾਂ ਐਤਕੀਂ ਜੇਠ ਦਾ ਸ਼ੌਂਕ ਰਿਹਾ ਵਾ?
ਬਹੁਤ ਵਧੀਆ ਰਿਹਾ।
ਗਰਮੀ?
ਗਰਮੀ ਸਾਰਿਆਂ ਦੇ ਨਾਲ ਹੀ ਹੈ, ਸਾਡੀ ਕਿਹੜੀ ਵੱਖਰੀ ਹੋਣੀ।
ਪੂਰਾ ਐਨ ਚੰਡ ਕੱਢੇ ਐਤਕੀਂ ਗਰਮੀ ਨੇ।
ਉਹ ਨਹੀਂ, ਠੀਕ ਹੈ, ਇਹੋ ਜਿਹੀਆਂ ਪਹਿਲਾਂ ਪੈਂਦੀਆਂ ਹੁੰਦੀਆਂ ਸੀ ਗਰਮੀਆਂ।
ਚਾਹੀਦੀ ਇਦਾਂ ਦੀ ਪੈਣੀ ਹੈ ਨਾ ਉਸਤਾਦ ਜੀ।
ਪੈਂਦੀਆਂ ਸੀ ਪਹਿਲਾਂ ਕਿ ਪਹਿਲਾਂ ਜਾਨਵਰ ਉੱਡਦੇ ਸੀ ਇਹੋ ਜਿਹੀ ਗਰਮੀ 'ਚ।
ਤੇ
ਹੁਣ 3-4 ਸਾਲ ਤੋਂ ਥੋੜ੍ਹਾ ਮੌਸਮ ਥੋੜ੍ਹਾ ਜਿਹਾ ਹੇਰ ਫੇਰ।
ਮੌਸਮ ਦੀ ਹੇਰ ਫੇਰ ਹੋਈ ਸੀ ਥੋੜ੍ਹੀ।
ਕਹਿੰਦੀ ਨਾ ਉਸਤਾਦ ਜੀ, ਪਹਿਲਾਂ ਗਰਮੀ ਇਦਾਂ ਦੀ ਹੁੰਦੀ ਸੀ?
ਅੱਜ ਤੋਂ 15 ਸਾਲ।
ਤੁਹਾਡੇ ਇਲਾਕੇ 'ਚ ਤੇ ਖਾਸ ਕਰਕੇ।
15 ਸਾਲ ਪਹਿਲਾਂ ਇਦਾਂ ਹੀ ਗਰਮੀ ਹੁੰਦੀ ਸੀ।
ਇਦਾਂ ਹੀ ਗਰਮੀ ਹੁੰਦੀ ਸੀ, ਠੀਕ ਆ। ਤੇ ਉਸਤਾਦ ਜੀ, ਐਤਕੀਂ ਅੱਸੂ ਦਾ ਸ਼ੌਂਕ ਦਾ ਅਨਾਊਂਸਮੈਂਟ ਕੀਤੀ ਆ, ਕਰਵਾਇਆ ਜਾਏਗਾ?
ਉਹ ਅਵਤਾਰ ਵੀਰ ਹੀ ਕਰਾਉਂਦਾ ਜੋ ਕਰਾਉਂਦਾ।
ਉਹ ਸਾਰਾ ਉਹਨਾਂ ਦੇ ਸਿਰ ਹੀ ਆ। ਅਵਤਾਰ ਭਾਜੀ, ਇਹ ਤੁਹਾਡੇ ਤੇ ਹੀ ਆ ਕਰਤਾ।
ਹਾਂਜੀ ਹਾਂਜੀ, ਆਪਾਂ ਤਿੰਨ ਭਰਾ ਵਾਂ, ਇੱਕ ਆਪਣੇ ਵੱਡੇ ਵੀਰ ਜੀ ਭੋਲੂ ਭਾਜੀ ਹੋਣੀ।
ਠੀਕ ਹੋ ਗਿਆ ਜੀ।
ਇੱਕ ਮੈਂ ਤੇ ਇੱਕ ਬੋਬੀ ਭਰਾੜੀਵਾਲ ਤੋਂ।
ਭਰਾੜੀਵਾਲ ਤੋਂ, ਠੀਕ ਹੈ। ਤੇ ਦਾਇਰਾ ਦੱਸ ਦਿਓ ਮਾੜਾ ਜਿਹਾ, ਕਿੱਥੋਂ ਤੱਕ ਦਾ ਦਾਇਰਾ?
ਆਲ ਅੰਮ੍ਰਿਤਸਰ ਜਿੱਥੋਂ।
ਆਲ ਅੰਮ੍ਰਿਤਸਰ ਹੀ? ਬਿਲਕੁਲ, ਆਲ ਅੰਮ੍ਰਿਤਸਰ, ਬਾਈਪਾਸ ਤੋਂ ਉਰੇ ਕਿ ਬਾਈਪਾਸ ਤੋਂ ਪਰੇ?
ਉਰੇ ਹੀ ਉਰਾਂ।
ਬਾਈਪਾਸ ਤੋਂ ਉਰਾਂ ਉਰਾਂ ਆਲ ਅੰਮ੍ਰਿਤਸਰ ਵੀ ਕੋਈ ਵੀ ਛੱਤ ਐਂਟਰ ਕਰਵਾ ਸਕਦਾ ਵਾ। ਠੀਕ, ਤੇ ਐਂਟਰੀਆਂ ਕਿੰਨੀ ਤਰੀਕ ਤੱਕ?
ਬਾਈ, ਇੱਕ ਮਿੰਟ ਹੋਲਡ।
ਤੇ ਅਵਤਾਰ ਭਾਜੀ, ਇਹਦੇ ਵਿੱਚ ਦਾਇਰਾ ਜਿਹੜਾ ਵਾ ਉਹ ਦੱਸਤਾ ਤੁਸੀਂ, ਠੀਕ ਹੈ ਜੀ। ਤੇ ਐਂਟਰੀਆਂ ਕਿੰਨੀ ਤਰੀਕ ਤੱਕ?
ਆਪਣੀ ਐਂਟਰੀ 1 ਅਗਸਤ ਤੱਕ ਆਪਾਂ ਨੂੰ ਪਹੁੰਚਾਉਣ।
ਠੀਕ ਹੈ ਜੀ, ਤੇ ਕਿੰਨੀ ਐਂਟਰੀ ਹੈ ਜੀ?
2500 ਰੁਪਏ।
ਤੇ ਜਿਹੜੇ ਵੀਰਾਂ ਨੇ ਛੱਤ ਐਂਟਰ ਕਰਾਉਣੀ ਹੋਵੇ, ਆਪਣਾ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਹਾਂਜੀ, ਆਪਣਾ ਫੋਨ ਨੰਬਰ 97812 22172।
ਬਾਕੀ ਜੀ ਅਸੀਂ ਪੋਸਟ ਬਣਾਵਾਂਗੇ।
ਦਾ ਨੰਬਰ ਹੈਗਾ ਵਾ 78140 30887।
ਬਿਲਕੁਲ ਜੀ, ਤੇ ਬਾਕੀ ਪੋਸਟ ਬਣਾ ਕੇ ਅਸੀਂ ਸ਼ੇਅਰ ਕਰ ਦਾਂਗੇ। ਤੇ ਇਹਦੇ ਵਿੱਚ ਮਤਲਬ ਛੱਤਾਂ ਜਿੰਨੀਆਂ ਮਰਜ਼ੀ ਹੋਣ, 25, 30, 35, 40, ਜਿੰਨੀਆਂ ਮਰਜ਼ੀ ਹੋ ਜਾਣ।
ਜਿੰਨੀਆਂ ਮਰਜ਼ੀ ਛੱਤਾਂ ਹੋ ਜਾਣ, 100 ਭਾਵੇਂ 100 ਛੱਤ ਵੀ ਹੋ ਜਾਏਗੀ, ਆਪਾਂ ਪਹਿਲਾਂ ਹੀ ਕੱਪ ਉੱਡਣ ਤੋਂ ਪਹਿਲਾਂ ਹੀ 10-15 ਦਿਨ, 20 ਦਿਨ ਪਹਿਲਾਂ ਹੀ ਆਪਾਂ ਅਨਾਊਂਸਮੈਂਟ ਕਰ ਦਾਂਗੇ ਵੀ ਇੰਨੀ ਛੱਤ ਹੋਈ ਆ ਤੇ ਆਹ ਵਾਲਾ ਇਨਾਮ ਬਣਦਾ ਵਾ।
ਤੁਹਾਡੇ ਕਹਿਣ ਦਾ ਮਤਲਬ ਹੈ ਵੀ ਜਿੰਨੀਆਂ ਛੱਤਾਂ ਹੋਣਗੀਆਂ ਤੇ ਉਹਦੀ ਜਿੰਨੀ ਵੀ ਐਂਟਰੀ ਹੋਏਗੀ, ਤੁਸੀਂ ਪਹਿਲਾਂ ਹੀ ਦੱਸ ਦੋਗੇ ਕਿ ਪਹਿਲਾ ਇਨਾਮ ਕਿੰਨਾ ਵਾ, ਦੂਜਾ ਕਿੰਨਾ, ਤੀਜਾ ਕਿੰਨਾ, ਹਿੱਟ ਕਿੰਨੀ ਆ।
ਹਾਂਜੀ।
ਸਾਰਾ ਕਲੈਰੀਫਾਈ ਕਰ ਦੋਗੇ।
ਕੱਪ ਉੱਡਣ ਤੋਂ ਪਹਿਲਾਂ ਹੀ ਤੁਹਾਨੂੰ ਦੱਸ ਦਿੱਤਾ।
ਕੱਪ ਉੱਡਣ ਤੋਂ ਪਹਿਲਾਂ ਹੀ ਦੱਸ ਦਿੱਤਾ।
15 ਦਿਨ ਪਹਿਲਾਂ ਹੀ ਦੱਸ ਦਾਂਗੇ ਵੀ ਆਹ ਇਨਾਮ ਹੈਗੇ ਆ।
ਬਿਲਕੁਲ ਜੀ, ਬਿਲਕੁਲ।
ਬੱਚੇ ਦਾ ਸਪੈਸ਼ਲ ਹਾਂਜੀ, 1100 ਰੁਪਏ।
ਤੇ ਲਓ ਜੀ, ਇਹ ਹੁਣ ਨਾ ਮੈਂ ਤੁਹਾਨੂੰ ਗੱਲ ਦੱਸ ਦੇਣਾ ਜੀ, ਇਹ ਜਿੱਥੇ ਵੀ ਰਾਜੂ ਉਸਤਾਦ ਜੀ ਕੁਲਫੀਆਂ ਵਾਲੇ ਉਸਤਾਦ ਹੋਣੀ ਬੈਠੇ ਹੁੰਦੇ ਨਾ, ਉੱਥੇ ਨਾ ਧੜਾ ਧੜ ਧੜਾ ਧੜ ਜਿਹੜਾ ਨਾ ਇਹ ਪੰਪ ਵਾਂਗੂ ਵੱਧਦੇ ਆ ਪੈਸੇ।
ਇਨਾਮ ਹੋ ਜਾਂਦਾ ਵਾ।
ਠੀਕ ਹੈ ਜੀ। ਉਧਰ ਅਸੀਂ ਚੀਨੀ ਕਬੂਤਰੀ ਦੇ ਵੀ ਇਨਾਮ ਵਧੇ ਸੀ ਤੇ ਅੱਜ ਇੱਥੋਂ ਸ਼ੁਰੂਆਤ ਹੋਣ ਲੱਗੀ, ਜੋ ਸ਼ੁਰੂਆਤ ਕਰਤੀ ਆ ਜੀ ਇਹਨਾਂ ਨੇ ਆਪਣੇ ਵੱਲੋਂ। ਹਾਂਜੀ ਉਸਤਾਦ ਜੀ, ਦੱਸੋ ਹਿੱਟ ਕਬੂਤਰ ਦੇ।
ਹੀਟਰ ਦੀ ਜਾਂ ਬੱਚਿਆਂ ਦੀ?
ਜਿਹਦਾ ਮਰਜ਼ੀ।
ਹਾਂਜੀ ਉਸਤਾਦ ਜੀ, ਹਿੱਟ ਕਬੂਤਰ।
ਹਿੱਟ ਕਬੂਤਰ 1100 ਰੁਪਏ ਮੈਂ ਦਵਾਂ ਜੀ ਇਹ ਅੱਸੂ ਕੱਪ ਦੇ ਵਿੱਚ।
ਲਓ ਜੀ, 1100 ਰੁਪਿਆ ਰਾਜੂ ਉਸਤਾਦ ਜੀ ਨਾਲੋਂ ਹਿੱਟ ਕਬੂਤਰ ਦੇ ਉੱਤੇ, ਠੀਕ ਹੈ ਜੀ।
ਲਾਸਟ ਕਬੂਤਰ ਦਾ।
ਹਾਂਜੀ, ਲਓ ਜੀ, ਇੱਕ ਅਨਾਉਂਸਮੈਂਟ ਹੋਰ ਕਰਨਗੇ ਅਵਤਾਰ ਭਾਜੀ ਹੋਣੀ।
ਆਪਣੇ Kawar batth ਚੈਨਲ ਵੱਲੋਂ ਹਿੱਟ ਕਬੂਤਰ ਦਾ ਵੀ 1000 ਰੁਪਇਆ ਦਿੱਤਾ ਜਾਏਗਾ।
ਬਿਲਕੁਲ ਜੀ, ਪਿਛਲੇ ਸਾਲ ਵੀ ਆਪਾਂ ਦਿੱਤਾ ਸੀ ਜੀ, ਰਾਜੂ ਉਸਤਾਦ ਜੀ ਨੇ ਖੁਦ ਆਪਣੇ ਹੱਥੀਂ ਦਿੱਤਾ। ਤੇ ਲਓ ਜੀ, ਜਿਹੜਾ ਵਾ ਹਿੱਟ ਕਬੂਤਰ ਤੇ 2000 ਹੋ ਗਿਆ ਜੋ। ਤੇ ਬਾਕੀ ਜਿਹੜਾ ਵਾ ਪਿਛਲੇ ਸਾਲ ਅਸੀਂ 10-12 ਹਜ਼ਾਰ ਤੇ ਲੈ ਗਏ ਹਾਂ ਹਿੱਟ ਕਬੂਤਰ, ਐਰਕੀ ਵੀ ਉਮੀਦ ਹੈਗੀ ਆ ਕਿ 10,000 ਪਲੱਸ ਆਪਾਂ ਲੈ ਜਾਈਏ, ਹਨਾ। ਤੇ ਬਾਕੀ ਜੀ ਨਾਲ ਇੱਧਰ ਸਾਰੇ ਅਵਤਾਰ ਭਾਜੀ ਹੋਣੀ, ਠੀਕ ਹੈ ਜੀ, ਨਿਸ਼ਾਨ ਵੀਰ ਜੀ ਹੋਣੀ, ਠੀਕ ਹੈ ਜੀ, ਸੁਖਰਾਜ ਵੀਰ ਜੀ ਹੋਣੀ। ਤੇ ਇਹਨਾਂ ਵੱਲੋਂ ਵੀ ਜੀ ਅਸੀਂ ਜਿਹੜੀ ਆ ਉਹ ਕੋਈ ਨਾ ਕੋਈ ਅਸੀਂ ਅਨਾਉਂਸਮੈਂਟ ਜ਼ਰੂਰ ਕਰਾਂਗੇ, ਠੀਕ ਹੈ ਜੀ। ਅਮਰਕੋਟ ਦੇ ਜਿੰਨੇ ਵੀ ਕਲੱਬ ਦੇ ਮੈਂਬਰ ਹੈ, ਸੁਖਰਾਜ ਵੀਰ ਜੀ ਹੋਣੀ, ਤੇ ਜੋ ਇਹਨਾਂ ਨੇ ਅਨਾਉਂਸਮੈਂਟ ਕਰਤੀ ਤੇ ਉਹ ਸਮਝ ਲਓ ਅਸੀਂ ਕਰਤੀ, ਉਹ ਅਸੀਂ ਪੂਰੀ ਕਰਾਂਗੇ, ਠੀਕ ਹੈ ਜੀ। ਤੇ ਸਤਨਾਮ ਭਾਜੀ ਨਾਲ ਤੇ ਨਿਸ਼ਾਨ ਭਾਈ ਨਾਲ ਆਪਾਂ ਥੋੜ੍ਹਾ ਜ਼ਿਕਰ ਕਰ ਲਈਏ। ਤੇ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਨਿਸ਼ਾਨ ਵੀਰ ਜੀ ਤੁਹਾਨੂੰ। ਤੇ ਸਤਨਾਮ ਭਾਈ ਅੱਜ ਸ਼ਾਗਿਰਦ ਹੋਏ ਆ ਸੁਖਰਾਜ ਵੀਰ ਜੀ।
ਬਹੁਤ ਬਹੁਤ ਮੁਬਾਰਕਾਂ ਜੀ, ਨਾਲ ਹੀ ਸਤਨਾਮ ਵੀਰ ਨੂੰ ਤੇ ਨਾਲ ਹੀ ਸਾਡੇ ਭੋਲੂ ਭਾਜੀ ਨੂੰ, ਆਲ ਉਹਨਾਂ ਦੇ ਗਰੁੱਪ ਨੂੰ, ਗਰੁੱਪ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਹੈ।
ਸ਼ੀਨਾ ਗਰੁੱਪ ਨੂੰ, ਆਲ ਸ਼ੀਨਾ ਬਿਲਕੁਲ ਜੀ, ਤੇ ਬਿਲਕੁਲ ਜੀ, ਅੱਸੂ ਦੀ ਅਨਾਉਂਸਮੈਂਟ ਹੋ ਚੁੱਕੀ ਹੋਈ ਆ, ਠੀਕ ਹੈ ਜੀ। ਤੇ ਜੋ ਵੀ ਹੋਏਗਾ ਸਭ ਦੇ ਨਾਲ ਕੀਤਾ, ਵੱਧ ਤੋਂ ਵੱਧ ਸ਼ੌਂਕ ਦਾ ਉਪਰਾਲਾ ਵਧਾਇਓ, ਛੱਤਾਂ ਐਂਟਰ ਕਰਾਇਓ, ਠੀਕ ਹੈ ਜੀ। ਧੰਨਵਾਦ ਜੀ ਸਾਰੇ ਵੀਰਾਂ ਦਾ।